ਕਹਿੰਦਾ ਨਾ ਕਰ ਭਾਈ ਤੂੰ ਹੰਕਾਰ, ਕਹਿੰਦਾ ਨਾ ਕਰ ਭਾਈ ਤੂੰ ਹੰਕਾਰ। ਕਹਿੰਦਾ ਨਾ ਕਰ ਭਾਈ ਤੂੰ ਹੰਕਾਰ। ਗੁਰੂ ਧੰਨ ਗੁਰੂ ਨਾਨਕ ਆ ਗਿਆ, ਗੁਰੂ ਧੰਨ ਗੁਰੂ ਨਾਨਕ ਆ ਗਿਆ। ਗੁਰੂ ਧੰਨ ਗੁਰੂ ਨਾਨਕ ਆ ਗਿਆ, ਗੁਰੂ ਧੰਨ ਗੁਰੂ ਨਾਨਕ ਆ ਗਿਆ। ਆਏ ਕਲਯੁਗ ਵਿੱਚ ਅਵਤਾਰ, ਆਏ ਕਲਯੁਗ ਵਿੱਚ ਅਵਤਾਰ, ਆਏ ਕਲਯੁਗ ਵਿੱਚ ਅਵਤਾਰ, ਆਏ ਕਲਯੁਗ। ਕਹਿੰਦਾ ਕਵੇਂ ਤਾਂ ਤੈਨੂੰ ਦਿਖਾ ਦਈਏ, ਕਹਿੰਦਾ ਖਾ ਲਈਏ, ਕਵੇਂ ਤਾਂ ਤੈਨੂੰ ਵਿਖਾ ਲਹੂ ਦੀ ਧਾਰ, ਤੇਰੇ ਪੂਰਿਆਂ ਤੇ ਲਹੂ ਦੇ ਧਾਰ, ਤੇਰੇ ਪੂਰਿਆਂ ਤੇ ਲਹੂ ਦੇ ਧਾਰ। ਮਲ ਟਹਿ ਕੇ ਚਰਨੀਂ ਪੈ ਗਿਆ, ਮਲ ਟਹਿ ਕੇ ਚਰਨੀਂ ਪੈ ਗਿਆ। ਬਾਬੇ ਨਾਨਕ ਦੇ ਮਲਕੋ ਢਹਿ ਕੇ ਚਰਨੀਂ ਪੈ ਗਿਆ, ਮਲਕੋ ਢਹਿ ਕੇ ਚਰਨੀਂ ਪੈ ਗਿਆ, ਮਲਕੋ ਢਹਿ ਕੇ ਚਰਨੀਂ ਪੈ ਗਿਆ, ਮਲਕੋ ਢਹਿ ਕੇ ਚਰਨੀਂ ਪੈ ਗਿਆ। ਕਹਿੰਦਾ ਬਖਸ਼ੋ ਬਖਸ਼ਣ, ਕਹਿੰਦਾ ਬਖਸ਼ੋ।
ਕਾਰੂ ਨੂੰ ਦੱਸਿਆ, ਸੁਲਤਾਨ ਹਮੀਦ ਕਾਰੂ ਹੈ, ਬਾਬੇ ਨਾਨਕ ਕੋਲ ਆ। ਬਾਬੇ ਨਾਨਕ ਨੇ ਇੰਨੇ ਨੂੰ ਮਰਦਾਨੇ ਤੇ ਬਾਲੇ ਕੋਲੋਂ ਕਹਿ ਕੇ ਠੀਕਰਾਂ ਦੇ ਢੇਰ ਲਵਾ ਲਏ। ਠੀਕਰਾਂ ਦੇ ਢੇਰ ਲਾਏ। ਸੁਲਤਾਨ ਹਮੀਦ ਕਾਰੂ ਨੇ ਨਾ ਚਾਹੁੰਦੇ ਹੀ ਬਾਬੇ ਨਾਨਕ ਨੂੰ ਮੱਥਾ ਟੇਕਿਆ। ਕਹਿਣ ਲੱਗੇ, ਬਾਬਾ, ਆਹ ਕੀ ਹੈ ਤੇਰੇ ਢੇਰ ਲਾਏ ਆ ਠੀਕਰਾਂ ਦੇ? ਬਾਬਾ ਨਾਨਕ ਕਹਿੰਦਾ, ਸਾਡੀ ਮਾਇਆ ਹੈ। ਉਹ ਕਹਿੰਦਾ, ਮਾਇਆ ਥੋੜਾ, ਇਹ ਠੀਕਰ ਨੇ, ਇਹ ਥੋੜਾ ਵਿਕਿਆ ਕਰਦੇ ਆ, ਇਹ ਠੀਕਰ ਨੇ। ਬਾਬਾ ਕਹਿੰਦਾ, ਨਹੀਂ, ਸਾਡੀ ਮਾਇਆ ਹੈ ਕਿ ਸਾਡੇ ਕੰਮ ਆਉਣੀ ਹੈ ਜਦੋਂ ਅੱਗੇ ਜਾਵਾਂਗੇ। ਉਹ ਕਹਿੰਦਾ, ਇਹ ਨਹੀਂ ਕੰਮ ਆਉਣੀ, ਜਿਹੜੇ ਮੈਂ 40 ਗੰਜ ਜੋੜੇ ਆ, ਉਹ ਕੰਮ ਆਉਣੇ ਆ ਮੇਰੇ, ਮੈਂ 40 ਗੰਜ ਜੋੜੀ ਆ। ਬਾਬਾ ਕਹਿੰਦਾ, ਜੋ ਧਨ ਉਪਜੈ ਸੰਗਿ ਸੋ ਭੀ ਸੰਗ ਨ ਹੋਆ। ਕਹਿੰਦਾ, ਉੱਥੇ ਤਾਂ ਨਾਲ ਸਰੀਰ ਨਹੀਂ ਜਾਂਦਾ, ਤੂੰ 40 ਗੰਜ ਜੋੜੇ ਆ। ਕਹਿੰਦਾ ਜੀ, ਮੇਰੇ ਜੋੜੇ ਚਲੇ ਜਾਣੇ ਆ, ਜਦੋਂ ਮੈਂ ਇੱਥੋਂ ਫਾਨੀ ਸੰਸਾਰ ਨੂੰ ਛੱਡ ਕੇ ਜਾਵਾਂਗਾ, ਉਹ ਜੋੜੇ ਹੋਏ ਮੇਰੇ 40 ਗੰਜ ਮੈਨੂੰ ਅੱਗੇ ਸੁੱਖ ਦੇਣਗੇ। ਬਾਬਾ ਕਹਿੰਦਾ, ਅੱਗੇ ਮਾਇਆ ਨਹੀਂ ਜਾਇਆ ਕਰਦੀ, ਅੱਗੇ ਸ਼ੁਭ ਕਰਮ ਹੈ, ਉੱਥੇ ਤਾਂ ਅਮਲਾਂ ਦੇ ਨਿਬੇੜੇ ਹੁੰਦੇ ਆ। ਚੰਗੇ ਕਰਮ ਕਰੇਗਾ, ਉੱਥੇ ਜਾ ਕੇ ਮੁਖ ਉਜਲਾ ਹੋਵੇਗਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹਨੇ ਨੇ ਸ਼ਬਦ ਰੂਪੀ ਧਨ ਜੋੜਿਆ, ਉਹਨਾਂ ਦੀਆਂ ਸੋਭਾ ਹੁੰਦੀਆਂ ਨੇ। ਕਹਿੰਦਾ, ਨਹੀਂ, ਮੇਰਾ ਜਾਵੇਗਾ। ਜਦੋਂ ਨਾ ਸਮਝਿਆ, ਬਾਬੇ ਨਾਨਕ ਨੇ ਆਪਣੇ ਕੋਲੋਂ ਇੱਕ ਨਿੱਕੀ ਜਿਹੀ ਸੂਈ ਦਿੱਤੀ ਹੈ। ਨਿੱਕੀ ਸੂਈ ਸੁਲਤਾਨ ਹਮੀਦ ਕਾਰੂ ਦੇ ਹੱਥ ਤੇ ਰੱਖ ਕੇ ਨਿਰੰਕਾਰੀ ਬਾਬੇ ਨੇ ਕੋਈ ਮਿੱਠੇ ਬੋਲ ਇਉਂ ਬੋਲੇ।
ਓ ਸਤਿਗੁਰੂ ਨਾਨਕ ਦੇਵ ਨੇ ਮੁਖੋਂ ਫਰਮਾਇਆ। ਓ ਸਤਿਗੁਰੂ ਨਾਨਕ ਦੇਵ ਨੇ ਮੁਖੋਂ ਫਰਮਾਇਆ।
ਸਤਿਗੁਰੂ ਨਾਨਕ ਦੇਵ ਨੇ ਮੁਖੋਂ
ਫਰਮਾਇਆ। ਜੀ ਸਤਿਗੁਰੂ ਨਾਨਕ ਦੇਵ ਨੇ ਮੁਖੋਂ ਫਰਮਾਇਆ ਹੋ। ਓ ਧਨ ਮਾਇਆ ਤੂੰ ਜੋੜ ਕੇ ਕਿੰਨਾ ਗੱਜ ਲਾਇਆ। ਧਨ ਮਾਇਆ ਤੂੰ ਜੋੜ ਕੇ ਕਿੰਨਾ ਗੱਜ ਲਾਇਆ। ਧਨ ਮਾਇਆ ਤੂੰ ਜੋੜ ਕੇ ਕਿੰਨਾ ਗੱਜ ਲਾਇਆ। ਤੂੰ ਜਾਣਾ ਜਦੋਂ ਜਹਾਨ ਤੋਂ ਇਹੋ ਸਮਝਾਇਆ। ਨਿੱਕੀ ਜਿਹੀ ਅਮਾਨਤ ਲੈਂਦੀ ਹੁਕਮ ਸੁਣਾਇਆ। ਓਏ ਅੱਗੇ ਜਾ ਕੇ ਮਿਲਾਂਗੇ ਜੇ ਬਚਨ ਪੁਗਾਇਆ। ਓ ਅੱਗੇ ਜਾ ਕੇ ਮਿਲਾਂਗੇ ਜੇ ਬਚਨ ਪੁਗਾਇਆ। ਓ ਅੱਗੇ ਜਾ ਕੇ ਮਿਲਾਂਗੇ ਜੇ ਬਚਨ ਪੁਗਾਇਆ। ਓ ਸ਼ੇਰ ਰਸੀਲੇ ਪੁੱਛਣਾ ਕੀ ਲੈ ਕੇ ਆਇਆ। ਓ ਸ਼ੇਰ ਰਸੀਲੇ ਪੁੱਛਣਾ ਕੀ ਲੈ ਕੇ ਆਇਆ, ਕੀ ਲੈ ਕੇ ਆਇਆ, ਕੀ ਲੈ
ਸੁਲਤਾਨ ਹਮੀਦ ਕਾਰੂ ਨੂੰ ਸਮਝਾਉਣ ਵਾਸਤੇ ਨਿਰੰਕਾਰੀ ਬਾਬਾ 40 ਗਜ ਮਾਇਆ ਦੀ ਤੇ ਨਾਲ ਲੈ ਕੇ ਜਾਣੇ ਆ, ਆਹ ਇੱਕ ਨਿੱਕੀ ਜਿਹੀ ਸੂਈ ਸਾਡੀ ਵੀ ਲੈ ਜੀਂ ਤੇ ਉੱਥੇ ਸੱਚਖੰਡ ਦੇ ਵਿੱਚ ਜਾ ਕੇ ਤੇਰੇ ਕੋਲ ਅਸੀਂ ਆਪਣੀ ਅਮਾਨਤ ਲਵਾਂਗੇ। ਦੇਖੀਂ ਕਿਤੇ 40 ਗਜ ਜਾਂਦਾ, ਸਾਡੀ ਨਿੱਕੀ ਸੂਈ ਨਾ ਛੱਡ ਜੀਂ। ਐਡਾ ਮਾਇਆ ਦਾ ਅਸਰ ਪਿਆ ਹੋਇਆ, ਕਿਉਂਕਿ ਮਾਇਆ ਧਾਰੀ ਅੰਧ ਅੰਨ੍ਹਾ ਬੋਲਾ। ਉਹ ਅੰਨ੍ਹਾ ਵੀ ਹੁੰਦਾ, ਬੋਲਾ ਵੀ ਹੁੰਦਾ, ਬਾਣੀ ਕਹਿੰਦੀ ਹੈ। ਉੱਥੇ ਐਸ਼ ਕਰਨੀ ਹੈ ਜਾ ਕੇ ਰੱਬ ਦੇ ਕੋਲ। ਤੇ ਜਿਹੜੀ ਆ ਨਿੱਕੀ ਜਿਹੀ ਸੂਈ ਹੈ, ਇਹ ਦੇਖੀਂ ਮੇਰੀ ਇੱਥੇ ਨਾ ਰਹਿ ਜਾਵੇ, ਉੱਥੇ ਜਾ ਕੇ ਫੱਕਰ ਨੇ ਮੇਰੇ ਕੋਲੋਂ ਮੰਗਣੀ ਹੈ, ਮੇਰੇ ਕੋਲੋਂ ਲੈਣੀ ਹੈ। ਉਹ ਕਹਿਣੀ ਕਮਲਾ ਹੋ ਗਿਆ, ਕਿਸੇ ਨਾਲ ਮਾਇਆ ਵੀ ਥੋੜ੍ਹਾ ਜਾਇਆ ਕਰਦੀ ਹੈ, ਨਹੀਂ ਜਾਂਦੀ ਉੱਥੇ। ਸ਼ੁਭ ਕਰਮ ਜਿਹੜਾ ਕਰਦਾ ਹੈ, ਉਹਦੇ ਸ਼ੁਭ ਕਰਮਾਂ ਦੇ ਨਾਲ ਹੈ, ਅੱਗੇ ਜਾ ਕੇ ਉਹਨੂੰ ਸੁੱਖ ਮਿਲਦਾ ਹੈ। ਜੇ ਕਰਮਾਂ ਰੂਪੀ ਖੇਤੀ 'ਚ ਕੋਈ ਪੁੰਨ ਬੀਜਦਾ ਹੈ, ਉਹ ਪੁੰਨ ਫਲਦਾ ਹੈ। ਤੁਸੀਂ ਸੰਗਤਾਂ ਦੀਆਂ ਸੇਵਾਵਾਂ ਕਰ ਰਹੇ ਹੋ, ਇਹ ਜਿਹੜੇ ਪੁੰਨ ਨੇ ਫਲਦੇ ਨੇ। ਲੰਗਰ ਦੀਆਂ ਸੇਵਾ ਕਰਨੇ, ਪੁੰਨ ਫਲਦੇ। ਉਹ ਨਾਲ ਲੈ ਕੇ ਗਿਆ? ਕਹਿੰਦਾ, ਅੱਬਾ ਤਾਂ ਕੁਝ ਨਹੀਂ ਲੈ ਕੇ ਗਿਆ, ਫਿਰ ਤੇਰਾ ਦਾਦਾ ਆਇਆ, ਪੜਦਾਦਾ ਆਇਆ, ਲੱਕੜ ਦਾਦਾ ਆਇਆ, ਉਹ ਆਏ ਨੇ, ਕਿੰਨੀਆਂ ਪ੍ਰਾਪਰਟੀਆਂ ਬਣਾ ਕੇ ਗਏ ਨੇ, ਉਹ ਤੇਰੀਆਂ ਨਾਲ ਲੈ ਕੇ ਗਏ ਨੇ? ਕੋਈ ਨਾਲ ਨਹੀਂ ਲੈ ਕੇ ਗਿਆ ਤੇਰੀਆਂ, ਸਾਰੇ ਇੱਥੇ ਛੱਡ ਗਏ ਨੇ। ਔਰ ਸਮਾਂ 20 ਕੁ ਮਿੰਟ ਦਾ, ਮੈਂ ਇਤਿਹਾਸ ਨੂੰ ਸੰਕੋਚ ਕੇ ਲਾਸਟ ਕਰਤਾ, ਤੁਹਾਡੇ ਰੂਬਰੂ ਕਰਾਂ। ਇੱਕ ਸੱਟ ਵੱਜੀ ਹੈ, ਸੱਟ ਵੱਜਣੇ ਨਾਲ ਆ ਕਹਿੰਦੀ ਵੀ ਜਾ, ਸੂਈ ਫੱਕਰ ਨੂੰ ਮੋੜ ਆ, ਇਹ ਨਾਲ ਨਹੀਂ ਜਾਣੀ। ਸੁਲਤਾਨ ਹਮੀਦ ਕਾਰੂ ਹੈ, ਸੂਈ ਲਿੱਤੀ, ਸੂਈ ਲੈ ਕੇ ਬਾਬੇ ਨਾਨਕ ਦੇ ਕੋਲ ਆ ਗਿਆ। ਬਾਬੇ ਨਾਨਕ ਨੂੰ ਕਹਿੰਦਾ ਵੀ ਆਪਣੀ ਸੂਈ ਲੈ ਲੈ। ਕਹਿੰਦਾ, ਕਿਉਂ ਪਿਆਰਿਆ? ਕਹਿੰਦਾ, ਇਹ ਨਹੀਂ ਜਾ ਸਕਦੀ। ਬਾਬਾ ਕਹਿੰਦਾ, ਤੇਰੇ 40 ਗਜ ਜਾਣੇ ਆ, ਮੇਰੀ ਨਿੱਕੀ ਸੂਈ ਨਹੀਂ ਲੈ ਕੇ ਜਾ ਸਕਦਾ? ਉਹ ਕਹਿੰਦਾ, ਜੀ ਇੱਥੇ ਨਹੀਂ ਜਾਣੇ, ਮੇਰੇ 40 ਗਜ ਵੀ ਨਹੀਂ ਜਾਣੇ, ਮੈਨੂੰ ਸੋਝੀ ਹੋ ਗਈ ਹੈ, ਮੈਂ ਭੁੱਲਿਆ ਹੋਇਆ ਸੀ, ਕਿਰਪਾ ਕਰੋ ਮੇਰੇ ਸਿਰ ਤੇ ਐਸਾ ਹੱਥ ਰੱਖੋ ਵੀ ਮੈਨੂੰ ਤਿੰਨ ਲੋਕਾਂ ਦੀ ਸੋਝੀ ਆਵੇ, ਮੇਰਾ ਉੱਥੇ ਜਾ ਕੇ ਸੁਹੇਲਾ ਹੋ ਜਾਵੇ ਜਾਣਾ, ਮੇਰਾ ਮੁਖ ਉੱਥੇ ਜਾ ਕੇ ਉਜਲਾ ਹੋ ਜਾਵੇ, ਉੱਥੇ ਜਾ ਕੇ ਜਿੱਥੇ ਦੁਨੀਆ ਦੇ ਸੁੱਖ ਹੈ ਮੈਨੂੰ, ਉਹ ਜਿਹੜੀ ਬਹਿਸ਼ਤ ਦੇ ਵਿੱਚ ਮੈਨੂੰ ਸਾਰੇ ਸੁੱਖ ਮਿਲਣ। ਬਾਬਾ ਨਾਨਕ ਮਿਹਰਾਂ ਦੇ ਘਰ ਦੇ ਵਿੱਚ ਐਸੇ ਮਿੱਠ ਬੋਲਣਾ ਜੀ, ਹਰ ਸੱਜਣ ਸੁਆਮੀ ਮੋਰਾ, ਉਹ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਸਿੱਧੇ ਰਾਹ ਪਾਉਣ ਵਾਸਤੇ ਗਿਆਨ ਦੇ ਤੀਰ ਬਾਬੇ ਨੇ ਸੁਲਤਾਨ ਹਮੀਦ ਕਾਰੂ ਦੇ ਖਿੱਚ ਖਿੱਚ ਕੇ ਇਉਂ ਮਾਰ ਦਿੱਤੇ ਆ।
ਉਹ ਆ ਕੇ ਮਿਹਰਾਂ ਦੇ ਘਰ ਬੋਲੇ ਸਤਿਗੁਰ ਨਾਨਕ ਜੀ। ਹੋ ਆ ਕੇ ਮੇਰਾ ਦੇ ਕਰ ਬੋਲੇ ਸਤਿਗੁਰ ਨਾਨਕ ਜੀ। ਤੈਨੂੰ ਸੱਚੀ ਗੱਲ ਸੁਣਾਵਾਂ, ਇਹ ਜੱਗ ਚਾਰ ਦਿਨਾਂ ਦਾ ਮੇਲਾ ਜਿੰਦ ਪਰਾਉਣੀ ਏ। ਚੁਰਾਸੀ ਵਾਲਾ ਅੰਦਰ ਪਾਉਂਦਾ ਰਹਿੰਦਾ ਏ। ਗੇੜ ਚੁਰਾਸੀ ਵਾਲਾ ਅੰਦਰ ਪਾਉਂਦਾ ਰਹਿੰਦਾ ਏ। ਉਹ ਜਿਹੜਾ ਜੀਵ ਰੱਬ ਦਾ ਨੱਪਦਾ ਨਹੀਂ ਨਾਮ, ਇਹ ਮਨ ਮੂਰਖ ਧਨ ਨੂੰ ਜੱਫੀ ਪਾ ਪਾ ਬਹਿੰਦਾ ਏ। ਮਰ ਹੱਥ ਨਾ ਆਵੇ ਜਿਉ ਆਪਣਾ ਪਰਛਾਵਾਂ। ਉਹ ਦੌਲਤ ਭਰੀ ਕਮਾਈ ਤੁਰਦੇ ਵੇਲੇ ਰਹਿ ਜਾਵੇ। ਉਹ ਦੌਲਤ ਭਰੀ ਫਿਰਾਈ ਤੁਰਦੇ ਵੇਲੇ ਰਹਿ ਜਾਵੇ।
ਦੇ ਘਰ ਭੁੱਲਦਾ ਅਗਲਾ ਵੀ ਸਿਰਨਾਮਾ। ਓ ਮਾਇਆ ਜੋੜੀ ਹੋਈ ਧਰੀ ਧਰਾਈ ਲੈ ਜੂਗੀ। ਓ ਇਸ ਦੇ ਪਿੱਛੇ ਰੌਲੀ ਪਾਉਂਦਾ ਵਾਂਗਰ ਕਾਵਾਂ। ਓ ਜਿਸ ਦੇ ਪਿੱਛੇ ਰੌਲੀ ਪਾਉਂਦਾ ਵਾਂਗਰ ਕਾਵਾਂ। ਵਾਹਿਗੁਰੂ।
ਨਿਰੰਕਾਰੀ ਬਾਬੇ ਨੇ ਗਿਆਨ ਦੇ ਤੀਰ ਸੁਲਤਾਨ ਅਮੀਰ ਕਾਰ ਕੋ ਪਾਏ। ਉਹ ਕਹਿੰਦੇ, ਇੱਥੇ ਤਾਂ ਸਰੀਰ ਦਾ ਭਰੋਸਾ ਨਹੀਂ ਹੈਗਾ, ਤੂੰ ਮਾਇਆ 40 ਗਜ ਜੋੜਨ ਦੀ ਗੱਲ ਕਰਦਾ ਏ। ਗਿਆਨ ਦੇ ਤੀਰ ਮਾਰੇ। ਇੱਕ ਬਿਰਛ ਦੀ ਛਾਂ ਦੀ ਤਰ੍ਹਾਂ ਹੁੰਦੀ ਹੈ ਮਾਇਆ, ਪਤਾ ਨਹੀਂ ਇਹ ਬਿਰਛ ਦੀ ਛਾਂ ਬਦਲਦੀ ਰਹਿੰਦੀ ਹੈ ਤੇ ਮਾਇਆ ਵੀ ਟਿਕਿਆ ਨਹੀਂ ਕਰਦੀ। ਇਹਦਾ ਮਾਣ ਨਾ ਕਰ, ਇਹਨੂੰ ਗਰੀਬਾਂ ਵਿੱਚ ਵੰਡ ਦੇ। ਕਹਿੰਦਾ, ਅੱਗੇ ਕਿਵੇਂ ਹੋਊਗੀ? ਕਹਿੰਦਾ, ਧਰਮਸ਼ਾਲਾ ਖੋਲ੍ਹ, ਘਰ ਘਰ ਅੰਦਰ ਧਰਮਸਾਲ ਹੋਵੇ, ਗਰੀਬ ਤੈਨੂੰ ਸਦਾ ਵਸੋਆ। ਫਿਰ ਸੁਲਤਾਨ ਅਮੀਰ ਮਾਰੀ ਨੇ ਧਰਮਸ਼ਾਲਾ ਖੋਲ੍ਹੀ, ਜਿਹੜਾ ਸਾਰਾ ਧਨ ਸੀ ਗਰੀਬਾਂ ਨੂੰ ਲੰਗਰ ਲਾਏ ਤੇ ਉਹਨੇ ਧਨ ਹੈ ਜਿਹੜਾ ਫਿਰ ਉਹ ਸਫਲਾ ਕਰਿਆ। ਉਹ ਇੰਨੀ ਕੁ ਹਾਜ਼ਰੀ ਕਰੋ, ਕਿਉਂਕਿ 20 ਕੁ ਮਿੰਟ ਮਿਲੇ ਸੀ। ਇਤਿਹਾਸ ਮੇਰਾ, ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਅਗਲੇ ਪੜਾਅ ਤੇ ਆਪਦੇ ਰੂਬਰੂ ਹੋਵਾਂਗੇ। ਬਖਸ਼ਿਸ਼ ਫਤਿਹ ਆਖੋ ਜੀ, ਵਾਹਿਗੁਰੂ।
ਕੋਈ ਹਥਿਆਰ ਪਕੜਿਆ ਹੈ। ਚੰਗੇ ਕੰਮ ਕਰ ਬੰਦਿਆ, ਐਸੇ ਚਾਰ ਦਿਨਾਂ ਚੰਗੇ ਕੰਮ ਕਰ ਬੰਦਿਆ। 40 ਗੰਜ ਘਰੋਂ ਨੇ ਜੋੜੇ, ਗੱਲ ਛੱਡ ਦੇ ਮਾਇਆ ਦੀ, 40 ਗੰਜ ਘਰੋਂ ਨੇ ਜੋੜੇ। ਛੱਡ ਦੇ ਮਾਇਆ ਦੇ, 40 ਗੰਜ ਘਰੋਂ ਨੇ ਜੋੜੇ। ਛੱਡ ਦੇ ਮਾਇਆ ਦੇ, 40 ਗੰਜ ਘਰੋਂ ਨੇ ਜੋੜੇ। ਮੈਂ ਹੱਥ ਖਾਲੀ ਸੀ, ਜਦੋਂ ਚੜ੍ਹਿਆ ਮੌਤ ਦੇ ਘੋੜੇ। ਦੋਵੇਂ ਹੱਥ ਖਾਲੀ ਸੀ, ਜਦੋਂ ਚੜ੍ਹਿਆ ਮੌਤ ਦੇ ਘੋੜੇ। ਦੋਵੇਂ ਹੱਥ ਖਾਲੀ ਸੀ, ਜਦੋਂ ਚੜ੍ਹਿਆ ਮੌਤ ਦੇ ਘੋੜੇ। ਦੋਵੇਂ ਹੱਥ ਖਾਲੀ ਸੀ, ਜਦੋਂ ਚੜ੍ਹਿਆ ਮੌਤ ਦੇ ਘੋੜੇ। ਤੈਨੂੰ ਚੀਜ਼ਾਂ ਨਾ ਲੱਭੀਆਂ, ਤੈਨੂੰ ਚੀਜ਼ਾਂ ਨਾ ਲੱਭੀਆਂ, ਨੇਕੀ ਬਦੀ ਦਾ ਬਣਦਾ ਗਾਣਾ। ਚੰਗੇ ਕੰਮ ਕਰ ਬੰਦਿਆ, ਇੱਥੇ ਚਾਰ ਦਿਨਾਂ ਦਾ ਰਹਿਣਾ। ਚੰਗੇ ਕੰਮ ਕਰ ਬੰਦਿਆ, ਇੱਥੇ ਚਾਰ ਦਿਨਾਂ ਦਾ ਰਹਿਣਾ। ਚੰਗੇ ਕੰਮ ਕਰ ਬੰਦਿਆ, ਇੱਥੇ ਚਾਰ ਦਿਨਾਂ ਦਾ ਰਹਿਣਾ। ਚੰਗੇ ਕੰਮ ਕਰ ਬੰਦਿਆ, ਇੱਥੇ ਚਾਰ ਦਿਨਾਂ ਦਾ ਰਹਿਣਾ। ਚੰਗੇ ਕੰਮ ਕਰ ਬੰਦਿਆ, ਇੱਥੇ ਚਾਰ ਦਿਨਾਂ ਦਾ ਰਹਿਣਾ। ਚੰਗੇ ਕੰਮ ਕਰ ਬੰਦਿਆ।